ਪੁਲਿਸ ਕੋਲ ਛੇ ਸਾਲਾਂ ਤੋਂ ਸੈੱਲਫੋਨ ਸੀਗਾ, ਪਰ ਪਹਿਲਾਂ ਕਦੇ ਵੀ ਕਿਸੇ ਨੇ ਇਸ ਦੀ ਜਾਂਚ ਹੀ ਨਹੀਂ ਕੀਤੀ ਅਤੇ ਨਾ ਹੀ ਜਾਂਚ ਕਰਨ ਬਾਰੇ ਸੋਚਿਆ ਜੀ।
ਤੇ ਜਦੋਂ ਫਿਰ ਇਹ ਕੇਸ ਅਦਾਲਤ 'ਚ ਗਿਆ ਤੇ ਇਹ ਪਤਾ ਲੱਗਿਆ ਸੀ ਵੀ ਦਲੀਲ ਦਿੱਤੀ ਗਈ ਕਿ ਪੁਲਿਸ ਕਥਿਤ ਕਾਤਲ ਸੁਮਨਦੀਪ ਗਿੱਲ ਦੇ ਸੈੱਲਫੋਨ ਨੂੰ ਸਬੀਤ ਇੱਕ ਸਬੂਤ ਵਜੋਂ ਉਹਨਾਂ ਨੇ ਰੱਖਿਆ ਸੀਗਾ, ਤੇ ਇਸ ਤਰੀਕੇ ਨਾਲ ਸਬੂਤ ਵਜੋਂ ਰੱਖਦਿਆਂ ਹੋਇਆਂ ਛੇ ਸਾਲ ਸੱਤ ਸਾਲ ਦਾ ਸਮਾਂ ਜਿਹੜਾ ਸੀ ਉਹ ਪੁਲਿਸ ਨੇ ਕੋਈ ਕਾਨੂੰਨ ਤੋੜਿਆ ਸੀ। ਸਮਝਾਓ ਇਹ ਕਿਹੜਾ ਕਾਨੂੰਨ ਤੋੜਿਆ ਸੀ ਉਹਨਾਂ ਨੇ ਤੇ ਕੀ ਹੋਇਆ ਸੀ?
ਪੁਲਿਸ ਨੂੰ ਡਰ ਸੀ ਕਿ ਅਪਰਾਧੀਆਂ ਨੂੰ ਪੁਲਿਸ ਜਾਂਚ ਦੀ ਸਥਿਤੀ ਬਾਰੇ ਬਹੁਤ ਕੁਝ ਪਤਾ ਲੱਗ ਜਾਵੇਗਾ, ਇਸ ਲਈ ਪੁਲਿਸ ਨੇ ਕਾਨੂੰਨ ਤੋੜਨ ਦਾ ਫੈਸਲਾ ਕੀਤਾ ਜੀ।
ਤੇ ਇਸ ਕੇਸ 'ਚ ਹੁਣ ਬ੍ਰਿਜਮੋਹਨ ਜੀ, ਜੇ ਆਪਾਂ ਦੇਖੀਏ ਕਿ ਅਦਾਲਤਾਂ ਨੇ ਸਾਰੇ ਲੋਕਾਂ ਨੂੰ ਸਰਕਾਰੀ ਤਲਾਸ਼ੀ ਤੋਂ ਬਚਣ ਲਈ ਕਤਲ ਦੇ ਦੋਸ਼ਾਂ ਨੂੰ ਵੀ ਰੱਦ ਕਰਤਾ ਤੇ ਅਦਾਲਤ ਨੇ ਇਹ ਫੈਸਲਾ ਲੈਣ ਲਈ ਇੰਨੀ ਦ੍ਰਿੜਤਾ ਮਹਿਸੂਸ ਕੀਤੀ ਕਿ ਉਹਨਾਂ ਨੇ ਸੁਮਨਦੀਪ ਸਿੰਘ ਗਿੱਲ ਨੂੰ ਕੀਤੇ ਹੋਏ ਕਤਲ ਲਈ ਵੀ ਮਾਫ ਕਰਤਾ, ਪਰ ਮੋਬਾਈਲ ਫੋਨ ਨੂੰ ਜ਼ਬਤ ਕਰਕੇ ਰੱਖਣ ਲਈ ਪੁਲਿਸ ਨੂੰ ਮਾਫ ਨਹੀਂ ਕੀਤਾ। ਥੋੜ੍ਹਾ ਜਿਹਾ ਇਹ ਕੁਐਸਚਨ ਸਮਝਾਓ ਤਾਂ ਕਿਹੜਾ ਦੋਸ਼ ਵੱਡਾ ਸੀ? ਤੇ ਜੇ ਆਪਾਂ ਇੱਕ ਸਿਨੈਰੀਓ ਦੇਵਾਂਗੇ, ਮੰਨ ਲਓ ਰੱਬ ਨਾ ਕਰੇ ਕਿਸੇ ਕਾਰਨ ਕਰਕੇ ਪੁਲਿਸ ਤੁਹਾਡੇ ਘਰ ਪਹੁੰਚਦੀ ਹੈ ਤੇ ਉੱਥੇ ਆ ਕੇ ਉਹ ਕਹਿੰਦੇ ਕਿ ਅਸੀਂ ਭਾਈ ਤੁਹਾਡੇ ਬੇਟੇ ਦੇ ਘਰ ਕਮਰੇ ਦੀ ਤਲਾਸ਼ੀ ਲੈਣੀ ਆ, ਤੇ ਕੀ ਉਹ ਸਾਡੀ ਸਹਿਮਤੀ ਤੋਂ ਬਿਨਾਂ ਇਸ ਤਰ੍ਹਾਂ ਕਰ ਸਕਦੇ ਆ?